ਲੈ ਮਿੱਤਰੋ, ਪਿੰਡ ਨਵੀਂ ਪਿੱਪਲੀ ਦੇ ਜੱਸੇ ਬਾਈ ਦੇ ਘਰੋਂ ਵੀਡੀਓ ਕਵਰ ਕੀਤੀ ਆ। ਆ ਚੱਕੋ ਤੋਹਫਾ, ਖਰੀਦਣ ਦੇ ਲਈ ਆ ਗਿਆ ਮੌਕਾ ਮਿੱਤਰੋ। ਥਣ ਲੱਗਿਆ ਵਾ ਦੂਹਰਾ, ਮੱਛੀ ਮੋਟਰ ਵਰਗੀ ਹੋਊਗੀ ਚਵਾਈ ਤੇ ਪਾਊਗੀ ਸਾਰਾ ਦਿਨ ਅਜੇ ਗਾਂ ਦਵਾਈ। ਇਹਦਾ ਰੇਟ ਹੈਗਾ ਵਾ ਮਿੱਤਰੋ ਕੋਈ 85 ਨਹੀਂ, ਕੋਈ ਐਵੇਂ 75,000 ਦੇ ਵਿੱਚ ਰੱਸਾ ਫੜਾਤਾ ਵਾ। ਇਹਦਾ ਮਿੱਤਰੋ ਤੁਹਾਨੂੰ 55,000 ਦੇ ਵਿੱਚ ਰੱਸਾ ਫੜਾਤਾ ਵਾ। ਇਹ ਸੂਈ ਆ, 12-11 ਕਿਲੋ ਬੋਲੇ ਤੇ ਚੱਲਦੀ ਆ। ਲੈ ਮਿੱਤਰੋ, ਆ ਮੈਂਹ ਮਿਲ ਜੂਗੀ ਤੁਹਾਨੂੰ ਸਿਰਫ 80,000 ਦੇ ਵਿੱਚ ਨਾ ਵੀਰੇ? 80,000 ਦੇ ਵਿੱਚ 11 ਕਿਲੋ ਦੁੱਧ ਕੰਡੇ ਵਾਲਾ ਹਾਜ਼ਰ ਆ ਇਹਦੇ ਥੱਲੇ। ਮਗਰ ਇਹਦੇ ਹੈਗਾ ਵਾ ਮਿੱਤਰੋ ਕੱਟਾ ਕਿ ਕੱਟੀ ਬਈ? ਕੱਟੀ ਇਹਦੇ ਮਗਰ ਆ। 5-7 ਦਿਨਾਂ ਦਾ ਇਹਦਾ ਸੂਆ ਵਾ ਤੇ ਆ ਮੱਝ ਨੇ ਸੂਆ ਸੂਣਾ ਵਾ ਮਿੱਤਰੋ। ਇਹ 95,000 ਦੇ ਵਿੱਚੋਂ ਮਾਣ ਤਾਣ ਨਾਲ ਮਿਲ ਜੂਗੀ। 93,000 ਦੇ ਵਿੱਚ ਜਿਸ ਨੂੰ ਲੇਵੇ ਭਾਂਡੇ ਵਾਲੀ, ਚੌਥਾ ਸੂਆ ਇਹ ਮੈਂਹ ਆ ਮਿੱਤਰੋ। ਲੈ ਮਿੱਤਰੋ, ਆ ਮੈਂਹ ਵੀ ਪੂਰੀ ਟਿਕਾਣੇ ਦੀ ਆ, ਲੇਵੇ ਭਾਂਡੇ ਵਾਲੀ ਆ। ਇਹਨਾਂ ਦੋਵਾਂ ਦਾ ਰੇਟ ਜਿਹੜਾ ਹੈਗਾ ਮਿੱਤਰੋ ਤੁਹਾਨੂੰ ਦੱਸ ਦਿੱਤਾ। ਤੇ ਆ ਮੈਂਹ ਦਾ ਵੀ ਮੁੱਲ ਮਿੱਤਰੋ 95,000 ਹੀ ਆ, ਇਹ ਵੀ ਕਾਟੇ ਵਾਟੇ ਕਰਕੇ 93 ਦੀ ਮਿਲ ਜਾਏ। ਜੇ ਇਕੱਠੀਆਂ ਲੈਣੀਆਂ ਫਿਰ ਹੋ ਜੇ ਸੌਦਾ ਹੋ ਜੂ। ਧੰਨਵਾਦ।